ਜੈਕਾਰਾ ਬਾਬਾ ਸ਼੍ਰੀ ਚੰਦ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਸਾਈਂ ਸੁਰਿੰਦਰ ਸ਼ਾਹ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਬਾਬਾ ਭਰਪੂਰ ਦਾਸ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਸਾਰੀ ਸੰਗਤ ਦਾ। ਬੋਲ ਸੱਚੇ ਦਰਬਾਰ ਕੀ ਜੈ।
ਗੁਰੂ ਦੀ ਸਾਜੀ ਨਿਵਾਜੀ ਸੰਗਤ, ਰਸਨਾ ਨੂੰ ਕਰਿਓ ਪਵਿੱਤਰ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਡਭਾਗਾ ਸਮਾਂ ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਅੱਜ ਉਹਨਾਂ ਦੇ ਚਰਨਾਂ ਦੇ ਵਿੱਚ ਬਹਿਣ ਦਾ ਵਡਭਾਗ ਸਮਾਂ ਉਹਨਾਂ ਦੀਆਂ ਮਿਹਰਾਂ ਬਖਸ਼ਿਸ਼ਾਂ ਦੇ ਨਾਲ ਸਾਰੀ ਸੰਗਤ ਨੂੰ ਪ੍ਰਾਪਤ ਹੋਇਆ। ਸੋ ਜਿਵੇਂ ਸਾਡੇ ਵੱਡੇ ਭਾਈ ਸਾਹਿਬ Baba manvir Singh Ji nanaksar ਆਪ ਜੀ ਨੂੰ ਕੀਰਤਨ ਰਾਹੀਂ ਪਾਵਨ ਪਵਿੱਤਰ ਸਾਖੀਆਂ ਰਾਹੀਂ ਆਪ ਜੀ ਨੂੰ ਨਿਹਾਲ ਕਰਦੇ ਨੇ। ਦਾਸ ਤੇ ਇਹਨਾਂ ਅੱਗੇ ਕੁਝ ਵੀ ਨਹੀਂ। ਸੋ ਆਓ ਸਾਰੇ, ਸਮਾਂ ਮਿਲਿਆ ਸਾਰਿਆਂ ਨੂੰ, ਕਿਉਂਕਿ ਰੂਹਾਂ ਰੱਬ ਦੇ ਜਿੰਨੀਆਂ ਜਿੰਨੀਆਂ ਰੂਹਾਂ ਰੱਬ ਦੇ ਰੰਗਾਂ ਦੇ ਵਿੱਚ ਰੰਗੀਆਂ ਜਾਣ, ਉਨੀਆਂ ਹੀ ਥੋੜੀਆਂ ਨੇ।
ਅੱਜ ਜੋ ਕਲਯੁਗ ਦਾ ਇੱਕ ਪਹਿਰਾ ਹੈ, ਕਲਯੁਗ ਬਹੁਤ ਜ਼ੋਰਾਂ ਤੇ ਹੈ। ਅੱਜ ਇਨਸਾਨ ਇਨਸਾਨ ਦੇ ਕੋਲ ਹਰ ਇੱਕ ਚੀਜ਼ ਲਈ ਸਮਾਂ ਹੈ, ਪਰ ਬੰਦਗੀ ਲਈ, ਸੇਵਾ ਲਈ, ਭਗਤੀ ਲਈ ਸਮਾਂ ਇਨਸਾਨ ਨਹੀਂ ਕੱਢ ਪਾਉਂਦਾ, ਕਿਉਂਕਿ ਕਲਯੁਗ ਜਿਹੜਾ ਹੈ, ਕਲਯੁਗ ਦਾ ਜ਼ੋਰ ਹੈ। ਪਰ ਉਹਨਾਂ ਰੂਹਾਂ ਦੇ ਉੱਤੇ, ਉਹਨਾਂ ਰੱਬ ਦੇ ਪਿਆਰਿਆਂ ਦੇ ਉੱਤੇ ਰੱਬ ਦੀ ਬਹੁਤ ਮਿਹਰ ਹੁੰਦੀ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਹੁਤ ਅਪਾਰ ਬਖਸ਼ਿਸ਼ਾਂ ਹੁੰਦੀਆਂ ਨੇ, ਜਿਹੜੀਆਂ ਰੂਹਾਂ ਨਾਮ ਜਪਦੀਆਂ ਨੇ, ਭਗਤੀ ਕਰਦੀਆਂ ਨੇ, ਅੱਛੇ ਕਰਮ ਕਰਦੀਆਂ ਨੇ, ਤੇ ਇਸ ਕਲਯੁਗ ਦੇ ਵਿੱਚ ਆਇਆ ਇਹ ਜੀਵਨ ਨਾਮ ਜਪ ਕੇ, ਸੇਵਾ ਕਮਾ ਕੇ ਆਪਣਾ ਜੀਵਨ ਸਫਲ ਕਰਦੀਆਂ।
ਮੇਰਾ ਬਾਜਾਂ ਵਾਲਾ ਜੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ। ਬਾਜਾਂ ਵਾਲਾ ਜੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ।
ਮੇਰਾ ਬਾਜਾਂ ਵਾਲਾ ਜੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ। ਬਾਜਾਂ ਵਾਲਾ ਜੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ।
ਬਾਜਾਂ ਵਾਲਾ ਜੀ,
ਜੋਗ ਮੈਂ ਜੋਗੀ। ਬਾਜਾਂ ਵਾਲਾ ਜੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ।
ਸੋ ਏਦਾਂ ਹੀ ਇੱਕ ਵਾਰ ਦੀ ਗੱਲ ਹੈ ਕਿ ਦੀਨ ਦੁਨੀਆ ਦੇ ਮਾਲਕ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਦੁਨੀਆ ਦੇ ਦਾਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਗੱਦੀ ਤੇ ਵਿਰਾਜਮਾਨ ਨੇ ਤੇ ਕੋਲ ਸੰਗਤ ਬੈਠੀ ਆ, ਚਰਨਾਂ ਦੇ ਵਿੱਚ ਸੰਗਤ ਤੇ ਕੁਝ ਕੁ ਸਿੰਘ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਵਿੱਚੋਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਵੀ ਬੈਠੇ ਨੇ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦੇ ਹੱਥਾਂ ਦੇ ਵਿੱਚ ਹੱਥ ਦੇ ਵਿੱਚ ਇੱਕ ਪੱਥਰ ਫੜਿਆ ਹੋਇਆ ਹੈ ਤੇ ਆਪਣੇ ਪਿਆਰਿਆਂ ਨੂੰ ਕਹਿਣ ਲੱਗੇ, ਆਖਦੇ ਨੇ ਕਿ ਸਿੰਘੋ ਜਾਓ ਇੱਕ ਬਾਲਟਾ ਪਾਣੀ ਦਾ ਭਰ ਕੇ ਲੈ ਕੇ ਆਓ। ਸਤ ਬਚਨ ਆਖੇ, ਪਾਣੀ ਦਾ ਬਾਲਟਾ ਆ ਗਿਆ। ਜਿਹੜਾ ਪੱਥਰ ਜਿਹੜਾ ਪੱਥਰ ਮਹਾਰਾਜ ਨੇ ਆਪਣੇ ਹੱਥ ਦੇ ਵਿੱਚ ਫੜਿਆ ਹੋਇਆ ਸੀ, ਉਸ ਪੱਥਰ ਨੂੰ ਹੱਥ ਦੇ ਵਿੱਚ ਉਛਾਲਦੇ ਨੇ ਤੇ ਉਸ ਭਰੇ ਹੋਏ ਪਾਣੀ ਦੇ ਬਾਲਟੇ ਦੇ ਵਿੱਚ ਉਸ ਪੱਥਰ ਨੂੰ ਛੱਡ ਦਿੰਦੇ ਨੇ ਤੇ ਆਖਦੇ ਨੇ, ਆਪਣੇ ਪਿਆਰਿਆਂ ਨੂੰ ਆਖਦੇ ਨੇ, ਪਿਆਰਿਓ ਕੋਈ ਦੱਸ ਸਕਦਾ ਹੈ ਕਿ ਇਹ ਪੱਥਰ ਕਿਉਂ ਡੁੱਬ ਗਿਆ? ਕੁਝ ਆਖਦੇ ਨੇ ਮਹਾਰਾਜ ਪੱਥਰ ਭਾਰੀ ਸੀ, ਇਸ ਗੱਲੋਂ ਡੁੱਬ ਗਿਆ। ਕੁਝ ਨੇ ਆਖਿਆ ਮਹਾਰਾਜ ਇਹ ਪੱਥਰ ਹੈ, ਮਹਾਰਾਜ ਜੀ ਆਪ ਤੇ ਜਾਣੀ ਜਾਣੋ ਪੱਥਰ ਪਾਣੀ 'ਚ ਡੁੱਬਦੇ ਹੀ ਹੁੰਦੇ ਨੇ। ਕੁਝ ਨੇ ਆਖਿਆ ਮਹਾਰਾਜ ਇਹ ਪੱਥਰ ਸੀ, ਇਸ ਗੱਲੋਂ ਡੁੱਬ ਗਿਆ, ਇਸ ਗੱਲੋਂ ਡੁੱਬ ਗਿਆ। ਤੇ ਮਹਾਰਾਜ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੂੰ ਆਖਦੇ ਨੇ, ਨੰਦ ਲਾਲ ਜੀ ਤੁਸੀਂ ਵੀ ਬੈਠੇ ਹੋ, ਤੁਸੀਂ ਦੱਸੋ ਇਹ ਪੱਥਰ ਕਿਉਂ ਡੁੱਬ ਗਿਆ?
ਭਾਈ ਸਾਹਿਬ ਭਾਈ ਨੰਦ ਲਾਲ ਜੀ ਹੱਥ ਜੋੜ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਨੇ, ਆਖਦੇ ਨੇ, ਹੇ ਸੱਚੇ ਪਾਤਸ਼ਾਹ, ਐ ਦੀਨ ਦੁਨੀਆ ਦੇ ਦਾਤਾ ਸੱਚੇ ਸਤਿਗੁਰੂ, ਇਸ ਪੱਥਰ ਨੇ ਡੁੱਬਣਾ ਹੀ ਸੀ। ਮਹਾਰਾਜ ਆਖਦੇ ਨੇ, ਕਹਿੰਦੇ ਕਿਉਂ ਨੰਦ ਲਾਲ ਜੀ, ਕਿਉਂ ਡੁੱਬਣਾ ਸੀ? ਭਾਈ ਸਾਹਿਬ ਕਹਿਣ ਲੱਗੇ, ਕਹਿੰਦੇ ਮਹਾਰਾਜ ਜਿਹੜਾ ਤੁਹਾਡੇ ਹੱਥੋਂ ਛੁੱਟ ਗਿਆ ਉਹਨੇ ਡੁੱਬਣਾ ਹੀ ਸੀ।
ਬਾਝੋਂ ਪੂਰੇ ਸਤਿਗੁਰ ਦੇ ਡੁੱਬਿਆ ਫਿਰੇ ਜੱਗ ਸਾਰਾ, ਬਾਝੋਂ ਪੂਰੇ ਸਤਿਗੁਰ ਦੇ।
ਡੁੱਬਿਆ ਫਿਰੇ ਜੱਗ ਸਾਰਾ, ਬਾਝੋਂ ਪੂਰੇ ਸਤਿਗੁਰ ਦੇ। ਡੁੱਬਿਆ ਫਿਰੇ ਜੱਗ ਸਾਰਾ, ਬਾਝੋਂ ਪੂਰੇ ਸਤਿਗੁਰ ਦੇ।
ਅੱਜ ਡੁੱਬਿਆ ਫਿਰੇ ਜੱਗ ਸਾਰਾ ਜੀ, ਬਾਝੋਂ ਪੂਰੇ ਸਤਿਗੁਰ। ਹਾਂਜੀ, ਡੁੱਬਦਾ ਫਿਰੇ ਜੱਗ ਸਾਰਾ, ਬਾਝੋਂ ਪੂਰੇ ਸਤਿਗੁਰ ਦੇ।
ਡੁੱਬਿਆ ਫਿਰੇ ਜੱਗ ਸਾਰਾ, ਬਾਝੋਂ ਪੂਰੇ ਸਤਿਗੁਰ ਦੇ। ਡੁੱਬਿਆ ਫਿਰੇ ਜੱਗ ਸਾਰਾ, ਬਾਝੋਂ ਪੂਰੇ ਸਤਿਗੁਰ ਦੇ।
ਮਹਾਰਾਜ ਜੀ ਇਹਨੇ ਡੁੱਬਣਾ। ਮਹਾਰਾਜ ਕਹਿਣ ਲੱਗੇ, ਨੰਦ ਲਾਲ ਜੀ ਆਖਦੇ ਨੇ, ਮਹਾਰਾਜ ਜੀ ਇਹਨੇ ਡੁੱਬਣਾ ਹੀ ਸੀ, ਤੁਹਾਡੇ ਹੱਥੋਂ ਜੋ ਛੁੱਟ ਗਿਆ। ਸੋ ਸੰਗਤ ਜੀ, ਜਿਵੇਂ ਇਨਸਾਨ ਗੁਰੂ ਪੀਰ ਫਕੀਰ ਤੋਂ ਬੇਮੁਖ ਹੁੰਦਾ ਹੈ, ਜਿਹੜੇ ਇਨਸਾਨ ਆਪਣੇ ਰੱਬ ਤੋਂ ਬੇਮੁਖ ਹੋ ਜਾਂਦੇ ਨੇ, ਬੰਦਗੀ ਕਰਨਾ ਛੱਡ ਦਿੰਦੇ ਨੇ, ਸੇਵਾ ਕਮਾਉਣੀ ਛੱਡ ਦਿੰਦੇ ਨੇ, ਗੁਰੂ ਤੋਂ ਬੇਮੁਖ ਹੋ ਜਾਂਦੇ ਨੇ, ਸੱਚੇ ਆਪਣੇ ਮੁਰਸ਼ਿਦ ਤੋਂ ਬੇਮੁਖ ਹੋ ਜਾਂਦੇ ਨੇ, ਪੀਰ ਫਕੀਰ ਤੋਂ ਬੇਮੁਖ ਹੋ ਜਾਂਦੇ ਨੇ, ਸੰਗਤ ਜੀ ਫਿਰ ਉਹ ਡੁੱਬਦੇ ਨੇ। ਬੇੜੇ ਹਮੇਸ਼ਾ ਉਹਨਾਂ ਦੇ ਹੀ ਪਾਰ ਲੱਗਦੇ ਨੇ ਜਿਹੜੇ ਇੱਕ ਬੇੜੀ ਦੇ ਵਿੱਚ ਸਵਾਰ ਹੋ ਕੇ ਚੱਲਦੇ ਨੇ।
ਦੋ ਬੇੜੀਆਂ ਦੇ ਅਸਵਾਰ ਜਿਹੜੇ ਉਹਨਾਂ ਨੂੰ, ਹਾਂ, ਦੋ ਬੇੜੀਆਂ ਦੇ ਅਸਵਾਰ ਚੜੇ, ਉਹ ਨਾਨਕ ਨਾਰਾ ਨਹੀਂ ਮਿਲਦਾ। ਦੋ ਬੇੜੀਆਂ ਦੇ ਅਸਵਾਰ ਜਿਹੜੇ, ਉਹ ਨਾਨਕ ਨਾਰਾ ਨਹੀਂ ਮਿਲਦਾ। ਦੋ ਬੇੜੀਆਂ ਦੇ ਅਸਵਾਰ ਜਿਹੜੇ, ਉਹ ਨਾਨਕ ਨਾਰਾ ਨਹੀਂ ਮਿਲਦਾ।
ਸਵਾਰ ਜਿਹੜੇ ਉਹ ਨਾਨਕ ਨਾਰਾ ਨਹੀਂ ਮਿਲਦਾ। ਉਹ ਬੇੜੀਆਂ ਦੇ ਸਵਾਰ ਜਿਹੜੇ ਉਹ ਨਾਨਕ ਨਾਰਾ ਨਹੀਂ ਮਿਲਦਾ।
ਉਹ ਨਾਨਕ ਨਾਰਾ ਨਹੀਂ ਮਿਲਦਾ, ਉਹ ਨਾਨਕ ਹਾਰਾ ਨਹੀਂ ਮਿਲਦਾ।
ਨਾਨਕ ਨਾਰਾ ਨਹੀਂ ਮਿਲਦਾ, ਉਹ ਨਾਨਕ ਸਹਾਰਾ ਨਹੀਂ ਮਿਲਦਾ।
ਨਾਨਕ ਨਾਰਾ ਨਹੀਂ ਮਿਲਦਾ, ਉਹ ਨਾਨਕ ਹਾਰਾ ਨਹੀਂ ਮਿਲਦਾ।
ਉਹ ਨਾਨਕ ਸਹਾਰਾ ਨਹੀਂ ਮਿਲਦਾ, ਉਹ ਨਾਨਕ ਨਾਰਾ ਨਹੀਂ ਮਿਲਦਾ।
ਦੋ ਬੇੜੀਆਂ ਦੇ ਅਸਵਾਰ ਜਿਹੜੇ, ਉਹ ਨਾਨਕ ਨਾਰਾ ਨਹੀਂ ਮਿਲਦਾ। ਬੇੜੀਆਂ ਦੇ ਅਸਵਾਰ ਜਿਹੜੇ, ਉਹ ਨਾਨਕ ਨਾਰਾ ਨਹੀਂ ਮਿਲਦਾ।
ਦੋ ਬੇੜੀਆਂ ਦੇ ਸਵਾਰ ਜਿਹੜੇ, ਉਹ ਨਾਨਕ ਨਾਰਾ ਨਹੀਂ ਮਿਲਦਾ। ਦੋ ਬੇੜੀਆਂ ਦੇ ਸਵਾਰ ਜਿਹੜੇ, ਉਹ ਨਾਨਕ ਨਾਰਾ ਨਹੀਂ ਮਿਲਦਾ।
ਹਾਂ, ਜਿਹੜੇ ਗੁਣ ਨੇ ਨਾ, ਤੇ ਪੂਰਨ ਗੁਰੂ ਦੇ ਹੀ ਗਾਣੇ ਚਾਹੀਦੇ। ਪੂਰਾ ਗੁਰ ਅਰਾਧੇ ਜਿਨ ਕਾ ਪੂਰਾ ਨਾਮ, ਨਾਨਕ ਪੂਰਾ ਪਾਈਏ ਪੂਰੇ ਕੇ ਗੁਣ ਗਾਓ। ਜਿੰਨਾ ਚਿਰ ਪੂਰਨ ਗੁਰੂ ਦਾ ਹੱਥ, ਪੂਰਨ ਗੁਰੂ ਦੀ ਕਿਰਪਾ, ਪੂਰਨ ਗੁਰੂ ਦੀ ਸ਼ਰਨ ਦੇ ਵਿੱਚ ਨਹੀਂ ਜਾਂਦਾ, ਜਿੰਨਾ ਚਿਰ ਪੂਰਨ ਗੁਰੂ ਆਪਣੀ ਮਿਹਰ ਦਾ ਹੱਥ ਨਹੀਂ ਸਿਰ ਤੇ ਰੱਖਦਾ, ਓਨਾ ਚਿਰ ਤੱਕ ਇਨਸਾਨ ਭਟਕਦਾ ਹੀ ਰਹਿੰਦਾ। ਰੱਬ ਦੀ ਬਰਕਤ ਸੱਚੀਆਂ ਨੀਤਾਂ ਵਿੱਚ, ਰੱਬ ਦੀ ਬਰਕਤ ਹੁੰਦੀ ਹੈ ਸੱਚੀਆਂ ਨੀਤਾਂ ਵਿੱਚ। ਕੁਝ ਨਹੀਂ ਰੱਖਿਆ ਬੰਦਿਆ ਇਹਨਾਂ ਤਾਗਿਆਂ ਤੇ ਤਵੀਤਾਂ ਵਿੱਚ। ਰੱਬ ਦੀ ਬਰਕਤ ਹੁੰਦੀ ਹੈ ਸੱਚੀਆਂ ਨੀਤਾਂ ਵਿੱਚ। ਜਿੱਥੇ ਨੀਤ ਸੱਚੀ ਹੈ, ਜਿੱਥੇ ਸੇਵਾ ਭਾਵਨਾ ਸੱਚੀ ਹੈ, ਉੱਥੇ ਇੱਕ ਨਹੀਂ ਪਤਾ ਨਹੀਂ ਕਿੰਨੀਆਂ ਕੁ ਪੀੜ੍ਹੀਆਂ ਤਰ ਜਾਂਦੀਆਂ ਨੇ, ਕਿੰਨੀਆਂ ਕੁ ਪੀੜ੍ਹੀਆਂ।